ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਦਾ ਵਿਸ਼ਾ ਹੈ ਐਲੋਪੈਥੀ ਦੇ ਮੁਕਾਬਲੇ ਆਯੁਰਵੈਦ। ਅੱਜ ਕੱਲ੍ਹ ਸਾਡੇ ਦੇਸ਼ ਵਿੱਚ ਸਿਰਫ ਦੋ ਇਲਾਜ ਪ੍ਰਣਾਲੀਆਂ ਹੀ ਪ੍ਰਚਲਿਤ ਹਨ। ਪਹਿਲੀ ਹੈ ਐਲੋਪੈਥੀ, ਜਿਸ ਵਿੱਚ ਅੰਗਰੇਜ਼ੀ ਦਵਾਈਆਂ ਨਾਲ ਇਲਾਜ ਕੀਤਾ ਜਾਂਦਾ ਹੈ, ਅਤੇ ਦੂਸਰੀ ਹੈ ਆਯੁਰਵੈਦ, ਜਿਸ ਵਿੱਚ ਦੇਸੀ ਜੜੀ ਬੂਟੀਆਂ ਰਾਹੀਂ ਇਲਾਜ ਕੀਤਾ ਜਾਂਦਾ ਹੈ। ਐਲੋਪੈਥੀ ਸਿਰਫ ਤਿੰਨ ਤਿੰਨ ਕੁ ਸੌ ਸਾਲ ਪੁਰਾਣੀ ਪ੍ਰਣਾਲੀ ਹੈ। ਇਸ ਪ੍ਰਣਾਲੀ ਵਿੱਚ ਐਮਰਜੈਂਸੀ ਟਰੀਟਮੈਂਟ ਨੂੰ ਛੱਡ ਕੇ ਜੋ ਸਿਰਫ ਵੀਹ ਕੁ ਪਰਸੈਂਟ ਕੰਮ ਹੈ, ਬਾਕੀ ਸਾਰਾ ਕੰਮ ਧੋਖੇ ਵਾਲਾ ਹੈ, ਕਿਉਂਕਿ ਇਸ ਪ੍ਰਣਾਲੀ ਵਿੱਚ ਕੁਝ ਦੋ ਚਾਰ ਗਿਣਤੀ ਦੀਆਂ ਬਿਮਾਰੀਆਂ ਨੂੰ ਛੱਡ ਕੇ ਕਿਸੇ ਵੀ ਬਿਮਾਰੀ ਦਾ ਪੱਕੇ ਤੌਰ 'ਤੇ ਇਲਾਜ ਨਹੀਂ ਹੈ। ਇਸ ਵਿੱਚ ਬਿਮਾਰੀ ਨੂੰ ਦਵਾਈਆਂ ਦੀ ਵਰਤੋਂ ਕਰਕੇ ਸਿਰਫ ਮੇਨਟੇਨ ਕੀਤਾ ਜਾਂਦਾ ਹੈ, ਟਿਕਾਇਆ ਜਾਂਦਾ ਹੈ। ਮਰੀਜ਼ ਨੂੰ ਸਾਰੀ ਉਮਰ ਦਵਾਈਆਂ ਉੱਪਰ ਨਿਰਭਰ ਰਹਿਣਾ ਪੈਂਦਾ ਹੈ। ਦੂਸਰਾ, ਇਹਨਾਂ ਦਵਾਈਆਂ ਦੇ ਇੰਨੇ ਜ਼ਿਆਦਾ ਭੈੜੇ ਸਾਈਡ ਇਫੈਕਟ ਹਨ ਕਿ ਇੱਕ ਬਿਮਾਰੀ ਨੂੰ ਠੀਕ ਕਰਦੇ ਕਰਦੇ ਦੋ ਬਿਮਾਰੀਆਂ ਹੋਰ ਖੜ੍ਹੀਆਂ ਹੋ ਜਾਂਦੀਆਂ ਹਨ। ਐਲੋਪੈਥੀ ਵਿੱਚ ਜੋ ਟੈਸਟ ਕੀਤੇ ਜਾਂਦੇ ਹਨ, ਉਸ ਟੈਸਟ ਕਰਨ ਵਾਲੀ ਵਿਧੀ ਵਿੱਚ ਵੀ ਬਹੁਤ ਸਾਰੀਆਂ ਤਰੁੱਟੀਆਂ ਹਨ। ਜਿੰਨਾ ਚਿਰ ਸਾਡੇ ਸਰੀਰ ਦਾ ਸੱਤਰ ਪਝੱਤਰ ਪਰਸੈਂਟ ਕੋਈ ਅੰਗ ਕੰਮ ਕਰਨਾ ਬੰਦ ਨਹੀਂ ਕਰਦਾ, ਉਨਾ ਚਿਰ ਇਹ ਟੈਸਟ ਕਰਨ ਵਾਲੀਆਂ ਮਸ਼ੀਨਾਂ ਸਾਡੀ ਨਾਰਮਲ ਰਿਪੋਰਟ ਦਿੰਦੀਆਂ ਰਹਿੰਦੀਆਂ ਹਨ। ਉਦੋਂ ਤੱਕ ਮਰੀਜ਼ ਮੌਤ ਦੇ ਮੂੰਹ ਵਿੱਚ ਪਹੁੰਚ ਚੁੱਕਿਆ ਹੁੰਦਾ ਅਤੇ ਇਸ ਤੋਂ ਬਾਅਦ ਮਰੀਜ਼ ਨੂੰ ਆਪਣੀ ਜਾਨ ਤੋਂ ਹੱਥ ਧੋਣੇ ਪੈਂਦੇ ਹਨ। ਜਿੱਥੋਂ ਐਲੋਪੈਥੀ ਦੀਆਂ ਹੱਦਾਂ ਖਤਮ ਹੁੰਦੀਆਂ ਹਨ, ਫਿਰ ਉੱਥੋਂ ਸ਼ੁਰੂ ਹੁੰਦਾ ਹੈ ਯੋਗ ਅਤੇ ਆਯੁਰਵੈਦ। ਇਸ ਧਰਤੀ ਉੱਪਰ ਹਜ਼ਾਰਾਂ ਸਾਲ ਪਹਿਲਾਂ ਸਾਡੇ ਰਿਸ਼ੀ ਮੁਨੀ ਦੇਸੀ ਜੜੀ ਬੂਟੀਆਂ ਰਾਹੀਂ ਹੀ ਬਿਮਾਰੀਆਂ ਦਾ ਇਲਾਜ ਕਰਿਆ ਕਰਦੇ ਸਨ। ਆਯੁਰਵੈਦ ਵਿੱਚ ਜੜੀ ਬੂਟੀਆਂ ਰਾਹੀਂ ਸਰੀਰ ਦੇ ਸਿਸਟਮ ਨੂੰ ਠੀਕ ਕੀਤਾ ਜਾਂਦਾ ਹੈ। ਇਸ ਢੰਗ ਰਾਹੀਂ ਇੱਕ ਬਿਮਾਰੀ ਨੂੰ ਠੀਕ ਕਰਦੇ ਕਰਦੇ ਬਾਕੀ ਨਿੱਕੀਆਂ ਮੋਟੀਆਂ ਹੋਰ ਬਿਮਾਰੀਆਂ ਵੀ ਠੀਕ ਹੋ ਜਾਂਦੀਆਂ ਹਨ। ਭਾਵ ਇਸ ਇਲਾਜ ਪ੍ਰਣਾਲੀ ਵਿੱਚ ਕੋਈ ਵੀ ਸਾਈਡ ਇਫੈਕਟ ਦੇਸੀ ਜੜੀਆਂ ਬੂਟੀਆਂ ਦਾ ਨਹੀਂ ਹੈ।
ਜਦ ਮਨੁੱਖ ਦੇ ਕਿਸੇ ਕਾਰਨ ਕਰਕੇ ਪਲੇਟਲੈਟਸ ਡਾਊਨ ਹੋ ਜਾਂਦੇ ਹਨ, ਜਿਸ ਨੂੰ ਆਮ ਪਿੰਡਾਂ ਵਿੱਚ ਅਸੀਂ ਸੈੱਲ ਘੱਟ ਜਾਣਾ ਕਹਿੰਦੇ ਹਾਂ, ਤਾਂ ਐਲੋਪੈਥੀ ਵਿੱਚ ਮਰੀਜ਼ ਨੂੰ ਖੂਨ ਚੜ੍ਹਾ ਕੇ ਸੈੱਲ ਪੂਰੇ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਸਿਸਟਮ ਵਿੱਚ ਖਰਾਬੀ ਹੋਣ ਕਰਕੇ ਉਹ ਚੜ੍ਹਾਇਆ ਹੋਇਆ ਖੂਨ ਫਿਰ ਖਤਮ ਹੋ ਜਾਂਦਾ ਹੈ ਅਤੇ ਫਿਰ ਵਾਰੀ-ਵਾਰੀ ਖੂਨ ਫਿਰ ਦੁਬਾਰਾ ਚੜ੍ਹਾਇਆ ਜਾਂਦਾ ਹੈ। ਪਰ ਆਯੁਰਵੈਦ ਵਿੱਚ ਗਲੋ, ਐਲੋਵੇਰਾ ਅਤੇ ਪਪੀਤੇ ਦੇ ਪੱਤਿਆਂ ਦਾ ਰਸ ਪਿਲਾ ਕੇ ਸਿਰਫ ਦੋ ਤਿੰਨ ਦਿਨਾਂ ਵਿੱਚ ਹੀ ਸੈੱਲ ਪੂਰੇ ਹੋ ਜਾਂਦੇ ਹਨ, ਪਲੇਟਲੈਟਸ ਪੂਰੇ ਹੋ ਜਾਂਦੇ ਹਨ ਅਤੇ ਬਾਅਦ ਵਿੱਚ ਘਟਦੇ ਵੀ ਨਹੀਂ। ਇਸੇ ਤਰ੍ਹਾਂ ਐਲੋਪੈਥੀ ਵਿੱਚ ਸਾਹ ਦੀ ਬਿਮਾਰੀ ਦਾ ਕੋਈ, ਜਿਹਨੂੰ ਆਪਾਂ ਦਮਾ ਕਹਿ ਦਿੰਦੇ ਹਾਂ, ਸਾਹ ਕਹਿ ਲੈਂਦੇ ਹਾਂ, ਇਹਦਾ ਕੋਈ ਇਲਾਜ ਨਹੀਂ ਹੈ। ਮਰੀਜ਼ ਨੂੰ ਸਿਰਫ ਦਵਾਈਆਂ ਖਵਾ ਕੇ ਹੀ ਜਿਉਂਦਾ ਰੱਖਿਆ ਜਾਂਦਾ ਹੈ। ਮਰੀਜ਼ ਗੋਹੇ ਦੀ ਗਿੱਲੀ ਪਾਥੀ ਵਾਂਗ ਧੁਖਦਾ ਰਹਿੰਦਾ ਹੈ। ਇਸ ਦੇ ਉਲਟ ਆਯੁਰਵੈਦ ਵਿੱਚ ਦੇਸੀ ਦਵਾਈ ਦੀ ਵਰਤੋਂ ਕਰਕੇ ਮਰੀਜ਼ ਦੇ ਸਿਸਟਮ ਨੂੰ ਠੀਕ ਕੀਤਾ ਜਾਂਦਾ ਹੈ। ਅਸਲ ਵਿੱਚ ਫੇਫੜਿਆਂ ਦੀ ਕਮਜ਼ੋਰੀ ਨੂੰ ਹੀ ਸਾਹ ਦੀ ਬਿਮਾਰੀ ਕਹਿੰਦੇ ਹਨ, ਕਿਉਂਕਿ ਫੇਫੜਿਆਂ ਵਿੱਚ ਇਸ ਬਿਮਾਰੀ ਕਰਕੇ ਬਲਗਮ ਭਰ ਜਾਂਦੀ ਹੈ ਅਤੇ ਉਸ ਵਿੱਚ ਪੂਰੀ ਆਕਸੀਜਨ ਨਹੀਂ ਐਂਟਰ ਕਰਦੀ ਅਤੇ ਮਰੀਜ਼ ਸਾਹ ਔਖੇ ਔਖੇ ਲੈਂਦਾ ਹੈ। ਆਯੁਰਵੈਦ ਵਿੱਚ ਦੇਸੀ ਤਰੀਕਿਆਂ ਨਾਲ ਮਰੀਜ਼ ਦੇ ਫੇਫੜਿਆਂ ਨੂੰ ਮਜ਼ਬੂਤ ਕੀਤਾ ਜਾਂਦਾ ਹੈ। ਮਰੀਜ਼ ਦੇ ਫੇਫੜਿਆਂ ਵਿੱਚੋਂ ਪਹਿਲਾਂ ਵਾਲੀ ਬਣੀ ਹੋਈ ਬਲਗਮ ਨੂੰ ਬਾਹਰ ਕੱਢ ਦਿੱਤਾ ਜਾਂਦਾ ਹੈ ਅਤੇ ਚਿਮਨਪ੍ਰਾਸ਼ ਅਤੇ ਸ਼ਿਲਾਜੀਤ ਦੀ ਵਰਤੋਂ ਕਰਕੇ ਅਤੇ ਹੋਰ ਜੜੀਆਂ ਬੂਟੀਆਂ ਦੀ ਵਰਤੋਂ ਕਰਕੇ ਦੁਬਾਰਾ ਬਲਗਮ ਬਣਨ ਤੋਂ ਰੋਕਿਆ ਜਾਂਦਾ ਹੈ। ਮਰੀਜ਼ ਨੂੰ ਕੁਝ ਹਾਨੀਕਾਰਕ ਚੀਜ਼ਾਂ ਤੋਂ ਪਰਹੇਜ਼ ਕਰਵਾ ਕੇ ਅਤੇ ਤਾਜ਼ੀ ਹਵਾ ਵਿੱਚ ਲੰਮੇ ਲੰਮੇ ਸਾਹ ਦਵਾ ਕੇ, ਪ੍ਰਾਣਾਯਾਮ ਕਰਵਾ ਕੇ, ਥੋੜ੍ਹਾ ਬਹੁਤਾ ਹਲਕਾ ਹਲਕਾ ਯੋਗਾ ਕਰਵਾ ਕੇ ਫੇਫੜਿਆਂ ਨੂੰ ਦੁਬਾਰਾ ਮਜ਼ਬੂਤ ਕਰ ਦਿੱਤਾ ਜਾਂਦਾ ਹੈ ਅਤੇ ਮਰੀਜ਼ ਤੰਦਰੁਸਤ ਹੋ ਜਾਂਦਾ ਹੈ। ਇਸੇ ਤਰ੍ਹਾਂ ਹਾਈ ਬੀ ਪੀ ਦਾ ਐਲੋਪੈਥੀ ਵਿੱਚ ਕੋਈ ਇਲਾਜ ਨਹੀਂ ਹੈ। ਜਿਸ ਤਰ੍ਹਾਂ ਬਲੱਡ ਹਾਈ ਹੋ ਜਾਂਦਾ ਹੈ, ਬਲੱਡ ਵੱਧ ਜਾਂਦਾ ਹੈ, ਮਰੀਜ਼ ਨੂੰ ਸਾਰੀ ਉਮਰ ਵਾਸਤੇ ਦਵਾਈਆਂ ਉੱਪਰ ਨਿਰਭਰ ਰਹਿਣਾ ਪੈਂਦਾ ਹੈ। ਪਰ ਆਯੁਰਵੈਦ ਵਿੱਚ ਪ੍ਰਾਣਾਯਾਮ ਕਰਵਾ ਕੇ, ਜਿਸ ਤਰ੍ਹਾਂ ਅਨੁਲੋਮ ਵਿਲੋਮ ਕਰਵਾ ਕੇ ਅਤੇ ਮੁਕਤਾ ਵੱਟੀ ਦੀ ਵਰਤੋਂ ਕਰਵਾ ਕੇ ਮਰੀਜ਼ ਨੂੰ ਪਹਿਲਾਂ ਵਾਂਗ ਤੰਦਰੁਸਤ ਕਰ ਦਿੱਤਾ ਜਾਂਦਾ ਹੈ।
ਇਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਐਲੋਪੈਥੀ ਵਿੱਚ ਬਿਮਾਰੀਆਂ ਨੂੰ ਠੀਕ ਕਰਨ ਦਾ ਸਿਰਫ ਜੁਗਾੜ ਹੈ, ਭਾਵ ਸਾਰੀ ਉਮਰ ਦਵਾਈਆਂ ਖਵਾਈਆਂ ਜਾਂਦੀਆਂ ਹਨ। ਪਰ ਆਯੁਰਵੈਦ ਵਿੱਚ ਮਨੁੱਖ ਦੇ ਸਿਸਟਮ ਨੂੰ ਠੀਕ ਕੀਤਾ ਜਾਂਦਾ ਹੈ। ਜਦ ਸਾਡੇ ਸਰੀਰ ਦਾ ਸਿਸਟਮ ਠੀਕ ਹੋ ਗਿਆ, ਬਾਅਦ ਵਿੱਚ ਸਾਨੂੰ ਕਿਸੇ ਦਵਾਈ ਦੀ ਲੋੜ ਨਹੀਂ ਪੈਂਦੀ ਅਤੇ ਅਸੀਂ ਸੌ ਸਾਲ ਤੱਕ ਬਿਨਾਂ ਕਿਸੇ ਦਵਾਈ ਤੋਂ ਜਿਉਂਦੇ ਰਹਿ ਸਕਦੇ ਹਾਂ। ਸੋ ਸਾਨੂੰ ਐਲੋਪੈਥੀ ਦਾ ਖਹਿੜਾ ਛੱਡ ਕੇ ਆਯੁਰਵੈਦ ਵਾਲੇ ਪਾਸੇ ਆਉਣਾ ਚਾਹੀਦਾ ਹੈ। ਐਲੋਪੈਥੀ ਵਿੱਚ ਸਿਰਫ ਵੀਹ ਪਰਸੈਂਟ ਐਮਰਜੈਂਸੀ ਵਾਲਾ ਕੰਮ ਠੀਕ ਹੈ, ਬਾਕੀ ਸਾਰਾ ਕੰਮ ਧੋਖੇ ਵਾਲਾ ਹੈ। ਪਰ ਆਯੁਰਵੈਦ ਹਰ ਇੱਕ ਬਿਮਾਰੀ ਦੀ ਜੜ੍ਹ ਨੂੰ ਖਤਮ ਕਰ ਦਿੰਦਾ ਹੈ। ਸੋ ਜਿਨ੍ਹਾਂ ਭਰਾਵਾਂ ਨੂੰ ਮੇਰੇ ਇਹ ਵਿਚਾਰ ਠੀਕ ਲੱਗੇ ਹੋਣ ਤਾਂ ਮੇਰੀ ਵੀਡੀਓ ਨੂੰ subscribe, ਲਾਈਕ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਕਿ ਇਹ ਜਾਣਕਾਰੀ ਵੱਧ ਤੋਂ ਵੱਧ ਲੋਕਾਂ ਕੋਲੇ ਪਹੁੰਚ ਸਕੇ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।